ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ ਸਾਰੇ? ਅੱਜ ਹੋ ਗਈ ਕਲੋਲ। ਆਂਟੀ ਦੀ ਐਨਕ ਸੀ ਸਾਡੇ ਕੋਲੇ ਪਿੰਡ ਤੋਂ, ਵਿਚਾਰਿਆਂ ਦੀ ਤਿੰਨ ਮਹੀਨੇ ਹੋ ਗਏ ਪਈ ਨੂੰ। ਮੇਰੇ ਕੋਲੇ ਨਹੀਂ ਸੀ ਆਈ ਕਿ ਕਜ਼ਨ ਕੋਲੇ ਆਈ ਸੀ। ਆਂਟੀ ਭੁੱਲ ਆਏ ਸੀ ਇੰਡੀਆ, ਤੇ ਕਿੰਨੀ ਵਾਰੀ ਕਿਹਾ ਵੀ ਉੱਥੇ ਫੜਾ ਦਾਂਗੇ, ਘਰੋਂ ਫੜ ਲਿਓ, ਅਸੀਂ ਫੜਾ ਦਾਂਗੇ। ਟਾਈਮ ਹੀ ਨਹੀਂ ਲੱਗਿਆ ਕਿਉਂਕਿ ਛੋਟਿਆਂ ਦੇ ਕੰਮ ਹੁੰਦੇ ਆ। ਕੱਲ੍ਹ ਸੋਚਿਆ ਵੀ ਨਿੱਕੀ ਕਹਿੰਦੀ ਆਪਾਂ ਅੱਜ ਫੜਾ ਆਵਾਂਗੇ, ਤੇ ਉਹਦਾ ਪਹਿਲਾਂ ਕੰਮ ਸੀ ਰਾਤ ਨੂੰ। ਉਹ ਦਿਨੇ ਮੈਂ ਕਿਹਾ ਚੱਲ ਤੂੰ ਸੌਂ ਜਾ, ਮੈਂ ਕਲੀਨਿੰਗ ਵਗੈਰਾ ਕੀਤੀ, ਲੀੜਾ ਲੱਤਾ ਧੋਤਾ, ਵੀ ਤਿੰਨ ਕੁ ਵਜੇ ਚੱਲਾਂਗੇ, ਤੇ ਮੀਂਹ ਸ਼ੁਰੂ ਹੋ ਗਿਆ। ਚੱਲ ਕੱਲ੍ਹ ਨਹੀਂ ਜਾਇਆ ਗਿਆ। ਅੱਜ ਹੁਣ ਉਹ ਕੰਮ ਤੇ ਚੱਲ ਗਈ, then ਮੈਨੂੰ ਕਹਿ ਗਈ ਵੀ ਚੱਲ ਤੂੰ ਆਂਟੀ ਨੂੰ ਫੜਾਈ, ਤੇ ਆਂਟੀ ਦਾ ਵੀ ਫਿਰ ਉਹਨੂੰ ਫੋਨ ਆ ਗਿਆ ਵੀ ਮੈਂ ਅੱਜ ਫੜ ਲੈਂਦੀ ਹਾਂ, ਵੀ ਉੱਥੇ ਫਰੂਟੀ ਘਰਨਾ ਕੋਲੇ ਫੜਾ ਦਿਓ। ਉਹਨਾਂ ਨੇ ਲੋਕੇਸ਼ਨ ਦੱਸਤੀ ਕਿ ਉੱਥੇ ਫੜਾ ਦਿਓ। ਤੇ then ਮੈਂ ਚਲੀ ਗਈ, ਤੇ ਇਹ ਨਹੀਂ ਸੀ ਪਤਾ ਹੈਗਾ ਕਿ ਕਣੀਆਂ ਨੇ, ਵੈਦਰ ਵੀ ਨਹੀਂ ਸੀ ਦੇਖਿਆ ਗਾ। ਹੁਣ ਐਨਕਾਂ ਪੂਰੀਆਂ ਭਿੱਜ ਚੁੱਕੀਆਂ, ਜਮਾਂ ਹੀ ਸ਼ੀਸ਼ੇ ਭਿੱਜ ਚੁੱਕੇ ਆ। ਪਿੱਛੋਂ ਮੈਂ ਵੀਡੀਓ ਬਣਾਉਣੀ ਬੰਦ ਕਰ ਲਈ ਸੀ ਕਿਉਂਕਿ ਲਾਈਟਸ ਨੇੜੇ ਆ ਰਹੀਆਂ ਸੀ ਤੇ ਕ੍ਰੋਸ ਕਰਨਾ ਸੀ। ਭੱਜ ਭੱਜ ਕੇ ਕ੍ਰੋਸ ਕੀਤਾ। ਸਿਕਸਟੀ ਟੂ ਦੇ ਤਾਂ ਉਹਨਾਂ ਦਾ ਨੇੜੇ ਹੀ ਘਰ ਆ। ਮੈਂ ਸਿਕਸਟੀ ਫੋਰ ਨੰਬਰ ਸਟਰੀਟ ਤੋਂ ਗਈ, ਇੱਥੇ ਕਿੱਥੇ ਸਿਕਸਟੀ ਟੂ ਦੇ ਨਾਲ ਹੀ ਘਰ ਆ। ਉੱਧਰੋਂ ਇੰਨਾ ਬਗਲ ਕੇ ਸਿਕਸਟੀ ਟੂ ਤੋਂ ਹੋ ਕੇ ਗਈ। ਉੱਥੇ ਜਦੋਂ ਆਂਟੀ ਨੂੰ ਪੁੱਛਿਆ, ਮੈਨੂੰ ਇਹ ਸੀ ਕਿ ਆਂਟੀ ਦਾ ਘਰ ਦੂਸਰੀ ਸਾਈਡ ਆ, ਪਰ ਆਂਟੀ ਦਾ ਘਰ ਸੀ ਦੂਸਰੀ ਸਾਈਡ। ਉਹ ਕਹਿੰਦੇ ਇੱਧਰੋਂ। ਮੈਂ ਕਿਹਾ ਫਿੱਟ ਇੱਧਰ ਤਾਂ ਨੇੜੇ ਹੀ ਸੀ। ਆਂਟੀ ਨੇ ਵਿਚਾਰੀ ਨੇ ਬੱਸ ਚੜ੍ਹ ਕੇ ਭਲਾਂ ਦੀ ਜਾਣਾ ਹੋਵੇ, ਕਿਉਂਕਿ ਆਈ ਬੱਸ ਚੜ੍ਹ ਕੇ ਸੀ, ਪਰ ਘਰ ਨੇੜੇ ਹੀ ਆ। ਤੇ ਫਿਰ ਮੈਂ ਆਂਟੀ ਨੂੰ ਤੋਰ ਕੇ ਪਿੱਛੇ ਨੂੰ ਲਿਆਈ। ਫਿਰ ਉੱਥੋਂ ਬਾਟ ਦੇ ਕੋਰਨਰ ਤੋਂ ਉਹ ਆਪਦੇ ਘਰੇ ਚਲੇ ਗਏ ਤੇ ਮੈਂ ਇੱਧਰ ਆ ਗਈ ਸੀ। ਕੋਟੀਆਂ ਕੋਟੀਆਂ ਪੂਰੀਆਂ ਭਿੱਜ ਚੁੱਕੀਆਂ, ਤੇ ਕੱਲ੍ਹ ਮੀਂਹ ਮਾਰੇ ਗਏ ਨਹੀਂ ਸੀ ਹੈਗੇ ਵੀ ਮੀਂਹ ਆ। ਤੇ ਅੱਜ ਫੇਰ ਇਹ ਲਿਖਿਆ ਹੋਇਆ ਸੀਗਾ ਵੀ ਆਂਟੀ ਦੀ ਜਿਹੜੀ ਐਨਕ ਆ ਉਹ ਮੀਂਹ 'ਚ ਹੀ ਫੜਾ ਕੇ ਆਉਣੀ ਆ। ਘਰ ਹਜੇ ਵੀ ਇੱਕ ਦੋ ਨਹੀਂ, ਇੱਕ ਦੋ ਨਹੀਂ, ਤਿੰਨ ਕੁ ਮਿੰਟ ਦੀ ਵੋਕ ਤੇ ਹਜੇ ਹੋਊਗਾ ਘਰ। ਇੱਧਰ ਪਿੱਛੇ ਦਿਖ ਰਿਹਾ ਓਲਡ ਏਜ ਹੋਮ। ਇੱਥੇ ਕੰਮ ਕਰਨ ਦਾ ਸੁਪਨਾ ਮੇਰਾ, ਪਹਿਲਾਂ ਮੈਂ ਕਰ ਚੁੱਕੀ ਹਾਂ with elderly people in Australia, ਤੇ ਹੋਪਫੁਲੀ ਇੱਥੇ ਵੀ ਕਰਾਂਗੇ। ਇੱਥੇ ਜਿਹੜੇ ਇਹਨਾਂ ਦੇ ਸਰਟੀਫਿਕੇਟ ਨੇ ਉਹ ਥੋੜ੍ਹੇ ਜਿਹੇ ਮਹਿੰਗੇ ਆ, ਮਤਲਬ ਕੋਰਸ ਮਹਿੰਗਾ ਥੋੜ੍ਹਾ ਜਿਹਾ। ਜਦੋਂ ਆਹ ਐਮ ਏ ਲੀਡਰਸ਼ਿਪ ਦਾ ਇੱਕ ਅੱਧਾ ਸਮੈਸਟਰ ਕਰ ਲਿਆ, ਹੈਡਫੋਨ ਡਿੱਗ ਗਿਆ ਮੀਂਹ 'ਚ, ਸਾਰਾ ਕੁਛ ਇੱਕ ਸਮਾਨ ਪਈ ਜਾ ਰਿਹਾ। ਇਹ ਨਹੀਂ ਪਤਾ ਹੁਣ ਆਵਾਜ਼ ਪਈ ਹੋਊ ਇਹਦੇ 'ਚ ਕਿ ਨਹੀਂ ਫੋਨ 'ਚ, ਹੈਡਫੋਨ ਚੱਲਦਾ ਹੋਊ ਕਿ ਨਹੀਂ ਚੱਲਦਾ ਹੋਊਗਾ, ਖਨੀ ਵੋਇਸ ਓਵਰ ਕਰਨਾ ਪਊਗਾ।
ਕੈਨੇਡਾ the weather as like Australia. Australia ਇੰਨੀ ਠੰਡ ਨਹੀਂ ਪੈਂਦੀ ਹੈਗੀ, ਪਰ ਇੱਥੇ ਮੀਂਹ ਤਾਂ ਸੇਮ ਹੀ ਪੈਂਦੇ ਆ, ਪਰ ਅਨਪ੍ਰੈਡਿਕਟੇਬਲ ਵੈਦਰ ਐਪ ਨਾ ਦੇਖਣ ਦਾ ਨਤੀਜਾ। ਭਿੱਜ ਜੋ, ਖੁਰ ਜੋ, ਠੰਡ ਲਵਾ ਲਓ, ਵਟਐਵਰ। ਫਾਈਨਲੀ ਵੀਹ ਕੁ ਮਿੰਟ ਦੀ ਵਾਕ ਤੋਂ ਬਾਅਦ ਘਰ ਕੋਲੇ ਪਹੁੰਚ ਗਏ। ਅੰਕਲ ਬੈਠੇ ਨੇ ਤੇ ਹੁਣ ਅੰਕਲ ਹੁਣਾਂ ਨਾਲ ਗੱਲਾਂ ਕਰਾਂਗੇ। ਅਨਪ੍ਰੈਡਿਕਟੇਬਲ ਰੇਨ 'ਚ ਗੇੜੇ ਕੱਢਣੇ ਪੈ ਗਏ। ਤੇ ਫਾਈਨਲੀ ਅੰਕਲ ਹੁਣਾਂ ਨਾਲ ਦਸ ਕੁ ਮਿੰਟ ਗੱਪਸ਼ਪ ਕਰਕੇ, ਆਪਦੀ ਧੀ ਰਾਣੀ ਦੇ ਵੀਜ਼ੇ ਦੀਆਂ ਗੱਲਾਂ ਕਰਕੇ, ਹੋਰ ਇੱਧਰਲੀਆਂ ਉੱਧਰਲੀਆਂ ਕਰਕੇ ਘਰੇ ਪਹੁੰਚ ਗਏ। ਜੁੱਤੀਆਂ ਦਿੱਤੀਆਂ ਲਾਹ, ਢੇਰ ਲੱਗੇ ਹੋਏ ਨੇ। ਹੁਣ ਖੋਲਾਂਗੇ ਦਰਵਾਜ਼ਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ। ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰੋ। Thank you.